ਲਾਲਾ ਕ੍ਰਿਸ਼ਨ ਲਾਲ ਢੀਂਗਰਾ, ਕੌਸ਼ੱਲਿਆ ਦੇਵੀ ਢੀਂਗਰਾ ਅਤੇ ਜਤਿੰਦਰ ਢੀਂਗਰਾ USA ਦੀ ਨਿੱਘੀ ਯਾਦ ਨੂੰ ਸਮਰਪਿਤ ਗੁਰਾਇਆ ਬਲੱਡ ਸੇਵਾ ਦੇ ਸਹਿਯੋਗ ਨਾਲ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਦਾਣਾ ਮੰਡੀ ਗੁਰਾਇਆ ਵੱਲੋਂ ਗੀਤਾ ਭਵਨ ਗੁਰਾਇਆ ਵਿਖੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਅਤੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਰਕੇਸ਼ ਦੁੱਗਲ, ਬਲਜਿੰਦਰ ਕਾਲਾ ਨੇ ਦੱਸਿਆ, ਪਰਮਿੰਦਰ ਢੀਂਗਰਾ USA ਵੱਲੋਂ ਆਪਣੇ ਮਾਤਾ-ਪਿਤਾ ਅਤੇ ਭਰਾ ਦੀ ਯਾਦ ਵਿੱਚ ਗੀਤਾ ਭਵਨ ਵਿੱਚ ਡਿਸਪੈਂਸਰੀ ਦੀ ਉਸਾਰੀ ਕਰਵਾਈ ਗਈ ਹੈ, ਜਿਸ ਦਾ ਉਦਘਾਟਨ ਢੀਂਗਰਾ ਪਰਿਵਾਰ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ, ਜਿਸ ਤੋਂ ਬਾਅਦ ਅੱਖਾਂ ਦਾ ਮੁਫਤ ਚੈੱਕਅਪ ਅਤੇ ਖੂਨਦਾਨ ਕੈਂਪ ਲਗਾਇਆ ਗਿਆ, ਜੋ ਸਾਰਾ ਢੀਂਗਰਾ ਪਰਿਵਾਰ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਕੈਂਪ ਵਿੱਚ ਡਾਕਟਰ ਰਮੇਸ਼ MD, state awardee Ludhiana ਵਾਲਿਆਂ ਨੇ ਮਰੀਜ਼ਾਂ ਦੀ ਅੱਖਾਂ ਦੀ ਜਾਂਚ ਕਰਕੇ ਮੁਫਤ ਦਵਾਈਆਂ ਤੇ ਐਨਕਾਂ ਦਿੱਤੀਆਂ, ਜਦਕਿ ਖੂਨਦਾਨ ਕੈਂਪ ਦੌਰਾਨ 25 ਯੂਨਿਟ ਖੂਨਦਾਨ ਕੀਤਾ ਗਿਆ, ਜੋ ਬਲੱਡ ਬੈਂਕ ਫਗਵਾੜਾ ਦੀ ਟੀਮ ਦੇ ਸਪੁਰਦ ਕੀਤਾ ਗਿਆ। ਇਸ ਮੌਕੇ ਸੁਸਾਇਟੀ ਵੱਲੋਂ ਆਏ ਹੋਏ ਮਹਿਮਾਨਾਂ, ਸਹਿਯੋਗੀਆਂ ਨੂੰ ਸਨਮਾਨਿਤ ਕੀਤਾ ਗਿਆ।
ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਸ਼੍ਰੀ ਪਰਮਿੰਦਰ ਢੀਂਗੜਾ ਜੀ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਪਿਤਾ ਲਾਲਾ ਕਿਸ਼ਨ ਲਾਲ ਜੀ, ਮਾਤਾ ਸ਼੍ਰੀਮਤੀ ਕੁਸ਼ਲਿਆ ਦੇਵੀ ਜੀ ਔਰ ਉਹਨਾਂ ਦੇ ਬ੍ਰਦਰ ਤੇਜਿੰਦਰ ਢੀਂਗੜਾ ਜੀ ਦੇ ਯਾਦ ਵਿੱਚ ਇੱਕ ਫ੍ਰੀ ਆਈ ਚੈੱਕਅਪ ਕੈਂਪ ਅਤੇ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਗੀਤਾ ਭਵਨ ਵਿਖੇ ਕੀਤਾ ਗਿਆ ਔਰ ਇਸ ਕੈਂਪ ਦੇ ਵਿੱਚ ਗੁਰਾਇਆ ਨਿਵਾਸੀਆਂ ਔਰ ਇਲਾਕਾ ਨਿਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਕੈਂਪ ਦੇ ਵਿੱਚ ਲੁਧਿਆਣੇ ਤੋਂ ਡਾਕਟਰ ਰਮੇਸ਼ ਜੀ, ਆਈ ਸਪੈਸ਼ਲਿਸਟ, ਉਹਨਾਂ ਨੇ ਆਣ ਕੇ ਲੋੜਵੰਦ ਲੋਕਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਔਰ ਫ੍ਰੀ ਆਫ ਕਾਸਟ ਜਿਹੜੀਆਂ ਉਹਨਾਂ ਨੇ 400 ਲੋਕਾਂ ਨੂੰ ਜਿਹੜੀਆਂ ਐਨਕਾਂ ਦਿੱਤੀਆਂ ਗਈਆਂ ਔਰ ਟੋਟਲ ਜਿਹੜੇ ਪੇਸ਼ੈਂਟ ਇੱਥੇ 558 ਜਿਹੜੇ ਆ ਚੈੱਕਅਪ ਕੀਤੇ ਗਏ। ਔਰ ਇਸ ਸਮੇਂ ਬਲੱਡ ਡੋਨੇਸ਼ਨ ਦਾ ਵੀ ਆਯੋਜਨ ਕੀਤਾ ਗਿਆ ਔਰ ਗੁਰਾਇਆ ਬਲੱਡ ਸੇਵਾ ਨੇ ਇਸ ਕੰਮ ਦੇ ਵਿੱਚ, ਬਲੱਡ ਡੋਨੇਸ਼ਨ ਦੇ ਵਿੱਚ ਬਹੁਤ ਹੀ ਸਹਿਯੋਗ ਦਿੱਤਾ ਔਰ 25 ਯੂਨਿਟ ਜਿਹੜੇ ਹੈਗੇ ਆ ਫਗਵਾੜਾ ਬਲੱਡ ਬੈਂਕ ਨੂੰ ਡੋਨੇਟ ਕੀਤੇ ਗਏ। ਔਰ ਇਸ ਕੈਂਪ ਦੇ ਵਿੱਚ ਪਰਮਿੰਦਰ ਢੀਂਗੜਾ ਜੀ ਉਚੇਚੇ ਤੌਰ ਤੇ USA ਤੋਂ ਆਏ, ਅਸ਼ੋਕ ਅਰੋੜਾ ਜੀ ਜਿਹੜੇ ਕਿ ਸਾਡੇ ਕਮੇਟੀ ਮੈਂਬਰ ਨੇ, ਉਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਰਿਹਾ ਔਰ ਜਿਹੜੇ ਗੁਰਾਇਆਂ ਦੇ ਨਿਵਾਸੀਆਂ ਨੇ ਵੱਧ ਚੜ੍ਹ ਕੇ ਇਸ ਕੈਂਪ ਦੇ ਵਿੱਚ ਹਿੱਸਾ ਲਿਆ ਔਰ ਜਿਹੜੇ ਸਾਡੇ ਕਮੇਟੀ ਮੈਂਬਰ ਹੈ ਉਹ ਵੀ ਕੈਂਪ ਦੇ ਦੌਰਾਨ ਉੱਥੇ ਹਾਜ਼ਰ ਰਹੇ। ਸੋ ਮੈਂ ਇੱਥੇ ਦੱਸਣਾ ਚਾਹਾਂਗਾ, ਜਿਹੜੀ ਰਾਧਾ ਕ੍ਰਿਸ਼ਨ ਸੁਸਾਇਟੀ ਹੈ ਉਹ ਹਮੇਸ਼ਾ ਹੀ ਲੋਕ ਭਲਾਈ ਦੇ ਕੰਮ ਕਰਦੀ ਹੈ ਤੇ ਕਰਦੀ ਰਹੇਗੀ। ਜਿਸ ਤਰ੍ਹਾਂ ਪਹਿਲਾਂ ਬਲਜਿੰਦਰ ਕਾਲਾ ਜੀ ਨੇ ਦੱਸਿਆ ਗਿਆ ਕਿ ਜਿਹੜਾ ਇਹ ਹਾਲ ਹੈ ਉਹ ਵੀ ਰਾਧਾ ਕ੍ਰਿਸ਼ਨ ਸੁਸਾਇਟੀ ਵੱਲੋਂ ਕਿਸੇ ਵੀ ਜਾਤ, ਕਿਸੇ ਵੀ ਧਰਮ, ਕਿਸੇ ਵੀ ਵਰਗ ਦੇ ਲਈ ਫ੍ਰੀ ਆਫ ਕਾਸਟ ਜਿਹੜਾ ਵਰਤਣ ਲਈ ਇਸ ਵੇਲੇ ਤਿਆਰ ਹੈ ਔਰ ਆਲਰੇਡੀ ਜਿਹੜਾ ਹੈਗਾ ਇੱਥੇ ਧਾਰਮਿਕ ਤੇ ਸਮਾਜਿਕ ਕੰਮ ਪਹਿਲਾਂ ਹੀ ਕੀਤੇ ਜਾਂਦੇ ਨੇ ਔਰ ਆਉਣ ਵਾਲੇ ਸਮੇਂ ਵਿੱਚ ਵੀ ਕੀਤੇ ਜਾਣਗੇ। ਸੋ ਮੈਂ ਗੁਰਾਇਆ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਹਾਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਹੀ ਰਾਧਾ ਕ੍ਰਿਸ਼ਨ ਸੁਸਾਇਟੀ ਦੇ ਸਮੂਹ ਮੈਂਬਰਾਂ ਤੇ ਕਿਰਪਾ ਬਣਾਈ ਰੱਖਣਗੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਰਾਧੇ ਰਾਧੇ ਜੀ।
ਬੀਤੇ ਦਿਨੀਂ ਗੁਰਾਇਆ ਦਾਣਾ ਮੰਡੀ ਵਿਖੇ ਗੀਤਾ ਭਵਨ ਵਿਖੇ ਇੱਕ ਬਹੁਤ ਹੀ ਵੱਡਾ ਧਾਰਮਿਕ ਸਮਾਗਮ ਦਾ ਸੁਸਾਇਟੀ ਦੇ ਮੈਂਬਰਾਂ ਵੱਲੋਂ ਆਯੋਜਨ ਕੀਤਾ ਗਿਆ, ਜਿਸ ਵਿੱਚ ਗੁਰਾਇਆ ਨਿਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਸੰਤ ਜੀ ਵੱਲੋਂ ਜਿਹੜੇ ਪ੍ਰਵਚਨ ਕੀਤੇ ਗਏ, ਉਹਨਾਂ ਦੇ ਪ੍ਰਵਚਨਾਂ ਦਾ ਉਹਨਾਂ ਨੇ ਬਹੁਤ ਹੀ ਆਨੰਦ ਮਾਣਿਆ। ਇਸ ਸਮਾਗਮ ਦੇ ਨਾਲ ਨਾਲ ਸੁਸਾਇਟੀ ਮੈਂਬਰਾਂ ਵੱਲੋਂ ਐਤਵਾਰ ਖੂਨਦਾਨ ਕੈਂਪ ਦਾ ਵੀ ਨਾਲ ਆਯੋਜਨ ਕੀਤਾ ਗਿਆ। ਅੱਖਾਂ ਚੈੱਕਅਪ ਕੈਂਪ ਦਾ ਵੀ ਆਯੋਜਨ ਕੀਤਾ ਗਿਆ। ਫ੍ਰੀ ਐਨਕਾਂ ਲਾਈਆਂ ਗਈਆਂ, ਜਿਸ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ। ਇੱਥੇ ਦੱਸ ਦਈਏ ਕਿ ਆਉਣ ਵਾਲੇ ਸਮੇਂ ਵਿੱਚ ਗੀਤਾ ਭਵਨ, ਜੋ ਕਿ ਹੇਠਲਾ ਸਾਡਾ ਹਾਲ ਆ, ਉਹ ਤਿਆਰ ਹੋ ਚੁੱਕਾ ਹੈ। ਕਿਸੇ ਵੀ ਸਾਥੀ ਨੇ ਇਸ ਗੀਤਾ ਭਵਨ ਵਿੱਚ ਆਪਣਾ ਪ੍ਰੋਗਰਾਮ ਕਰਨਾ ਹੋਵੇ ਤਾਂ ਸਾਡੇ ਨਾਲ ਖੜ੍ਹੇ ਨੇ ਰਕੇਸ਼ ਦੁੱਗਲ ਜੀ, ਕੇਵਲ ਬਜਾਜ ਜੀ, ਸਾਡੇ ਇਸ ਸੁਸਾਇਟੀ ਦੇ ਕੈਸ਼ੀਅਰ ਗੁੰਗਨਾਨੀ ਜੀ, ਸਾਡੇ ਜਿੰਨੇ ਵੀ ਸੁਸਾਇਟੀ ਮੈਂਬਰ ਆ, ਸਾਰੇ ਆਪਾਂ ਇੱਕ ਦੂਜੇ ਨੂੰ ਜਾਣਦੇ ਹੀ ਆ, ਛੋਟਾ ਜਿਹਾ ਸ਼ਹਿਰ ਆ। ਮਾਟਾ ਜੀ ਆ ਸਾਡੇ, ਚਾਹੇ ਮਨੀਸ਼ ਜੀ ਆ, ਕਿਸੇ ਨਾਲ ਵੀ ਸਾਡਾ ਸੰਪਰਕ ਕਰ ਸਕਦੇ ਆ। ਅਸੀਂ ਬਹੁਤ ਹੀ ਰੀਜ਼ਨੇਬਲ ਰੇਟਾਂ ਤੇ ਜਿਹੜੀ ਕਿ ਸਾਡੀ ਮੇਨਟੇਨੈਂਸ ਪਏਗੀ, ਉਹ 'ਤੇ ਦੇ ਕੇ ਪ੍ਰੋਗਰਾਮ ਆਪਣਾ ਉੱਥੇ ਕਰ ਸਕਦੇ ਆ। ਇਸ ਪ੍ਰੋਗਰਾਮ ਵਿੱਚ ਜਿੱਥੇ ਲੋਕਲ ਬੰਦਿਆਂ ਨੇ ਬੜਾ ਵੱਧ ਚੜ੍ਹ ਕੇ ਦਾਨ ਕੀਤਾ, ਉੱਥੇ ਸਾਨੂੰ ਇਸ ਵਾਰ NRIਆਂ ਦਾ ਵੀ ਬੜਾ ਸਹਿਯੋਗ ਰਿਹਾ। NRI ਸਾਥੀਆਂ ਨੇ ਸਾਨੂੰ ਲੱਖਾਂ ਰੁਪਇਆ ਇਸ ਪ੍ਰੋਗਰਾਮ ਵਿੱਚ ਦਿੱਤਾ ਕਿ ਤੁਸੀਂ ਗੀਤਾ ਭਵਨ ਨੂੰ ਚਾਲੂ ਰੱਖੋ, ਇਹਦੀ ਸੈਕੰਡ ਮੰਜ਼ਿਲ ਵੀ ਬਣਾਓ, ਅਸੀਂ ਵੱਧ ਚੜ੍ਹ ਕੇ ਹਰ ਵੇਲੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜਾਂਗੇ। ਮੈਂ ਇਸ ਮੌਕੇ ਤੇ ਜਿਹੜਾ ਕਿ ਇਸ ਪ੍ਰੋਗਰਾਮ ਦੇ ਮੁੱਖ ਆਯੋਜਕ ਸਨ ਸਾਡੇ ਪਰਮਿੰਦਰ ਢੀਂਗੜਾ ਜੀ, ਜਿਨ੍ਹਾਂ ਨੇ ਸਾਰਾ ਆਪਣਾ ਖੂਨਦਾਨ ਕੈਂਪ ਦਾ, ਅੱਖਾਂ ਦੇ ਚੈੱਕਅਪ ਕੈਂਪ ਦਾ ਤੇ ਜੋ ਭਗਵਤ ਗੀਤਾ ਹੋਈ ਆ, ਉੱਥੇ ਲਗਾਤਾਰ ਲੰਗਰ ਚੱਲਿਆ ਸਾਰਾ, ਉਹਨਾਂ ਨੇ ਆਪਣੇ ਵੱਲੋਂ ਖਰਚ ਵੀ ਕੀਤਾ ਤੇ ਇਦਾਂ ਹੀ ਰੈਗੂਲਰ ਦੇਣ ਦਾ ਐਲਾਨ ਵੀ ਕੀਤਾ। ਔਰ ਇਹ ਵੀ ਐਲਾਨ ਕੀਤਾ ਜਿਹੜਾ ਉਹਨਾਂ ਨੇ ਆਪਣੇ ਪਿਤਾ ਜੀ ਦੀ ਯਾਦ ਵਿੱਚ ਇਸ ਗੀਤਾ ਭਵਨ ਵਿੱਚ ਇੱਕ ਡਿਸਪੈਂਸਰੀ ਬਣਾਈ ਆ, ਜੋ ਕਿ ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ ਉਹ ਹਸਪੀਟਲ ਦਾ ਰੂਪ ਧਾਰਨ ਕਰ ਜਾਵੇ, ਕਿਉਂਕਿ ਜਿੰਨਾ ਸਹਿਯੋਗ ਲੋਕਾਂ ਦਾ ਮਿਲ ਰਿਹਾ, ਪਬਲਿਕ ਦਾ ਮਿਲ ਰਿਹਾ, ਉਹ ਤੋਂ ਇਹੀ ਲੱਗਦਾ ਕਿ ਇੱਥੇ ਫ੍ਰੀ ਹਸਪੀਟਲ, ਫ੍ਰੀ ਆਪਣਾ ਕੰਪਿਊਟਰ ਸੈਂਟਰ, ਜੋ ਵੀ ਆ ਸਾਡੇ ਮੈਂਬਰਾਂ ਦੀ ਇਹ ਸੋਚ ਆ ਵੀ ਇੱਥੇ ਇੰਨਾ ਕੁਝ ਬਣਾਇਆ ਜਾਵੇਗਾ। ਇਸੇ ਇਲਾਕਾ ਨਿਵਾਸੀਆਂ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਆ, ਕੋਈ ਕਿਸੇ ਤਰ੍ਹਾਂ ਦਾ ਵੀ ਸਹਿਯੋਗ ਪਾਉਣਾ ਚਾਹੁੰਦਾ ਹੋਵੇ, ਕੋਈ ਸੀਮਟ ਦਾ, ਰੇਤੇ ਦਾ, ਬਜਰੀ ਦਾ, ਔਰ ਜਿੰਨਾ ਵੀ, ਕੋਈ ਕੁਆਂਟਿਟੀ ਨਹੀਂ, ਕਿਸੇ ਨੇ ਇੱਕ ਬੋਰਾ ਦੇਣਾ, ਕਿਸੇ ਨੇ 100 ਬੋਰਾ ਦੇਣਾ, ਆਪਣੀ ਮਰਜ਼ੀ ਮੁਤਾਬਕ ਇੱਥੇ ਦੇ ਸਕਦਾ। ਮੈਂਬਰ ਸਾਡੇ ਨਾਲ ਖੜ੍ਹੇ ਨੇ, ਅਹੁਦੇਦਾਰ ਸਾਡੇ ਨਾਲ ਖੜ੍ਹੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਗੁਰਾਇਆ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਇਹ ਪ੍ਰੋਗਰਾਮ ਕਰਨ ਵਿੱਚ ਬਹੁਤ ਬਹੁਤ ਸਹਿਯੋਗ ਦਿੱਤਾ। ਰਾਧੇ ਰਾਧੇ ਜੀ, ਜੈ ਸ਼੍ਰੀ ਕ੍ਰਿਸ਼ਨਾ।